ਨਗਰ ਨਿਗਮ ਕਰਮਚਾਰੀ ਏਕਤਾ ਸੰਗਠਨ ਇੰਟਕ ਦੇ ਪ੍ਰਧਾਨ ਸੁਰਿੰਦਰ ਸ਼ਰਮਾ ਸੋਨੂ ਵੱਲੋਂ ਨਗਰ ਨਿਗਮ ਅੰਮ੍ਰਿਤਸਰ ਦੇ ਹਿੱਤ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਦੱਸਿਆ ਗਿਆ ਕਿ ਨਗਰ ਨਿਗਮ ਅੰਮ੍ਰਿਤਸਰ ਦੀਆਂ ਸਮੂਹ ਯੂਨੀਅਨ ਵੱਲੋਂ ਕੋਈ ਵੀ ਮੁਲਾਜ਼ਮਾਂ ਦੀਆਂ ਹੱਕੀ ਮੰਗਾਂ ਸੰਬੰਧੀ ਮੰਗ ਪੱਤਰ ਦਿੱਤਾ ਜਾਂਦਾ ਹੈ ਤਾਂ ਪ੍ਰਸ਼ਾਸਨ ਵੱਲੋਂ ਨਗਰ ਨਿਗਮ ਦਾ ਗੱਲਾ ਖਾਲੀ ਹੋਣ ਕਰਕੇ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਇਸ ਮੌਕੇ ਸ਼ਿਵ ਜਨਰਲ ਸਕੱਤਰ, ਗੁਰਦੀਪ ਸਿੰਘ ਚੇਅਰਮੈਨ, ਰਮਨ ਕੁਮਾਰ ਪ੍ਰੈਸ ਸਕੱਤਰ, ਰਾਜਕੁਮਾਰ ਸਫਾਈ ਸੇਵਕ, ਯੂਨੀਅਨ ਪ੍ਰਧਾਨ ਵੀ ਮੌਜੂਦ ਸਨ।
ਸਾਡਾ ਜਿਹੜਾ ਮੇਨ ਮੁੱਦਾ ਹੈ ਜੀ, ਨਗਰ ਨਿਗਮ ਅੰਮ੍ਰਿਤਸਰ ਦੇ ਹਾਲਾਤ ਜਿਹੜੇ ਇਸ ਵੇਲੇ ਫਾਈਨੈਂਸ਼ੀਅਲ ਹਾਲਾਤ ਬਹੁਤ ਹੀ ਮਾੜੇ ਗੁਜ਼ਰ ਰਹੇ ਨੇ। ਅਸੀਂ ਵੀ ਮੰਗ ਕਰਦੇ ਹਾਂ, ਕਮਿਸ਼ਨਰ ਸਾਹਿਬ ਕੋਲ ਮੰਗਾਂ ਵੀ ਲੈ ਕੇ ਜਾਂਦੇ ਹਾਂ। ਮੇਨ ਜਿਹੜੀਆਂ ਮੰਗਾਂ ਆ, ਉਹ ਮੁਲਾਜ਼ਮਾਂ ਦਾ ਹੱਕ ਆ, ਜਿਹੜੇ ਪੀਐਫ ਦੇ ਪੈਸੇ ਆ ਜਾਂ ਗ੍ਰੈਚੁਇਟੀ ਦੇ, ਜੇ ਕੋਈ ਮੁਲਾਜ਼ਮ ਮਰ ਜਾਂਦਾ ਆ ਜਾਂ ਕੋਈ ਰਿਟਾਇਰ ਹੋ ਜਾਂਦਾ ਆ ਤੇ ਸਾਨੂੰ ਉਹ ਪੈਸੇ ਨਹੀਂ ਦਿੱਤੇ ਜਾਂਦੇ। ਸਾਨੂੰ ਵੀ ਪਤਾ ਹੈ ਕਿ ਜਿਹੜੀ ਫਾਈਨੈਂਸ਼ੀਅਲ ਪੋਜੀਸ਼ਨ ਕਾਰਪੋਰੇਸ਼ਨ ਦੀ ਮਾੜੀ ਆ, ਲੇਕਿਨ ਕਾਰਪੋਰੇਸ਼ਨ ਕੋਲ ਆਪਣੀਆਂ ਇੱਕ ਸੌ ਚੁਹੱਤਰ ਲੀਜ਼ ਦੀਆਂ ਪ੍ਰਾਪਰਟੀਆਂ ਨੇ, ਜਿਨ੍ਹਾਂ ਦੀ ਲੀਜ਼ ਜਿਹੜੀ ਹੈ ਤਕਰੀਬਨ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਖਤਮ ਹੋ ਚੁੱਕੀ ਆ। ਕਬਜ਼ਾਧਾਰੀਆਂ ਵੱਲੋਂ ਕਬਜ਼ਾ ਕੀਤਾ ਗਿਆ ਹੋਇਆ ਆ, ਆਪਾਂ ਉਹ ਕਬਜ਼ਾ ਨਹੀਂ ਛੁਡਾ ਪਾਏ। ਜਿਹੜਾ ਰੈਂਟਲ ਵੈਲਿਊ ਆ, ਉਹ ਜਿਹੜੀਆਂ ਪੁਰਾਣੀਆਂ ਅੱਜ ਤੋਂ ਪੰਜਾਹ ਸਾਲ ਪਹਿਲਾਂ ਰੈਂਟਲ ਵੈਲਿਊ ਚੱਲਦੀ ਵੀ, ਉਹ ਰੈਂਟ ਜਿਹੜਾ ਨਿਕ- ਮੈਂ ਇਹ ਬੇਨਤੀ ਕਰਦਾ ਹਾਂ ਮਾਨਯੋਗ ਕਮਿਸ਼ਨਰ ਸਾਹਿਬ ਹੋ, ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਕੋ, ਅੰਮ੍ਰਿਤਸਰ ਗੁਰੂ ਨਗਰੀ ਜਿਹੜੀ ਆ, ਸਾਡੇ ਜਿਹੜੀ ਇੱਕ ਸੌ ਚੁਹੱਤਰ ਨਗਰ ਨਿਗਮ ਦੀਆਂ ਪ੍ਰਾਪਰਟੀਆਂ ਆ, ਉਹਨਾਂ ਨੂੰ ਤੁਰੰਤ ਕਬਜ਼ਾ ਛੁਡਵਾਇਆ ਜਾਵੇ।